ਆਓ ਅੱਜ ਤੁਹਾਨੂੰ ਮਿਲਾਉਣ ਜਾ ਰਹੇ ਹਾਂਗੇ ਉਸ ਹੋਣਹਾਰ ਬੇਟੀ ਨੂੰ ਜਿਸ ਨੇ ਬਾਰ੍ਹਵੀਂ ਸ਼੍ਰੇਣੀ ਪਲੱਸ ਟੂ ਕਾਮਰਸ ਗਰੁੱਪ ਦੇ ਵਿੱਚੋਂ ਪੰਜ ਸੌ ਦੇ ਵਿੱਚੋਂ ਚਾਰ ਸੌ ਪਚਾਨਵੇਂ ਅੰਕ, ਤਕਰੀਬਨ ਨੜਿਨਵੇਂ ਪ੍ਰਤੀਸ਼ਤ ਅੰਕ ਪ੍ਰਾਪਤ ਕਰਕੇ ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ ਹੈ, ਪਿੰਡ ਸ਼ੇਰੋਂ ਦਾ ਨਾਮ ਰੋਸ਼ਨ ਕੀਤਾ, ਜ਼ਿਲ੍ਹਾ ਸੰਗਰੂਰ ਦਾ ਨਾਮ ਰੋਸ਼ਨ ਕੀਤਾ ਹੈ। ਇਸ ਪਰਿਵਾਰ ਦੀ ਵਿਲੱਖਣੀ ਵਿਲੱਖਣ ਗੱਲ ਇਹ ਹੈ ਕਿ ਇਹ ਲੜਕੀ ਅੰਮ੍ਰਿਤਧਾਰੀ ਹੈ, ਗੁਰਸਿੱਖ ਹੈ। ਇਸ ਦੀ ਮਾਤਾ ਗੁਰਸਿੱਖ ਹੈ, ਇਸ ਦੀ ਦਾਦੀ ਨੇ ਅੰਮ੍ਰਿਤ ਛਕਿਆ ਹੋਇਆ, ਭੈਣ ਤੇ ਭਰਾ ਨੇ ਵੀ ਅੰਮ੍ਰਿਤ ਛਕਿਆ ਹੋਇਆ। ਇਸ ਹੋਣਹਾਰ ਲੜਕੀ ਦੇ ਨਾਲ ਆਪਾਂ ਗੱਲਬਾਤ ਕਰਾਂਗੇ ਤੇ ਵਧਾਈਆਂ ਵੀ ਦੇਵਾਂਗੇ। ਤੇ ਸਭ ਤੋਂ ਵੱਡੀ ਗੱਲ ਕਿ ਛੋਟੀ ਉਮਰ ਦੇ ਵਿੱਚ ਇਸ ਲੜਕੀ ਨੇ ਅੰਮ੍ਰਿਤ ਵੀ ਛਕਿਆ, ਰਹਿਤ ਮਰਿਆਦਾ ਦੀ ਪਾਲਣਾ ਵੀ ਕੀਤੀ ਹੈ ਤੇ ਚੰਗੇ ਅੰਕ ਹਾਸਲ ਕਰਕੇ ਪਰਿਵਾਰ ਦਾ ਨਾਮ ਰੋਸ਼ਨ ਕੀਤਾ ਹੈ। ਇਹ ਜੋ ਜਸ਼ਨ ਦਾ ਮਾਹੌਲ ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਇਹ ਪਿੰਡ ਸ਼ੇਰੋਂ ਦੀ ਹੋਣਹਾਰ ਬੇਟੀ ਹੈ ਮਨਦੀਪ ਕੌਰ। ਇਸ ਦੇ ਪਿਤਾ ਪਿਰਥੀ ਸਿੰਘ, ਜੋ ਕਿ ਆਮ ਸਧਾਰਨ ਪਰਿਵਾਰ ਨਾਲ ਸੰਬੰਧ ਰੱਖਦੇ ਹਨ, ਤੇ ਮਾਤਾ ਗੁਰਪ੍ਰੀਤ ਕੌਰ ਹੈ ਨਾ, ਗੁਰਪ੍ਰੀਤ ਕੌਰ। ਇਹ ਇਹਨਾਂ ਦੀ ਬੇਟੀ ਨੇ ਬਾਰ੍ਹਵੀਂ ਕਲਾਸ ਕਾਮਰਸ ਗਰੁੱਪ ਦੇ ਵਿੱਚੋਂ ਸਮੁੱਚੇ ਪੰਜਾਬ ਦੇ ਵਿੱਚੋਂ ਛੇਵਾਂ ਰੈਂਕ ਪ੍ਰਾਪਤ ਕਰਕੇ ਸਾਡੇ ਪਿੰਡ ਸ਼ੇਰੋਂ ਦਾ, ਇਲਾਕੇ ਦਾ ਤੇ ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ ਹੈ। ਅਸੀਂ ਅੱਜ ਇਹਨਾਂ ਦੇ ਘਰ ਪੁੱਜੇ ਹਾਂ। ਬਿਲਕੁਲ ਜ਼ਮੀਨ ਨਾਲ ਜੁੜਿਆ ਹੋਇਆ ਇਹ ਪਰਿਵਾਰ ਹੈ ਤੇ ਆਪਾਂ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ, ਬੇਟੀ ਤੋਂ ਪੁੱਛਾਂਗੇ ਵੀ ਕਿਸ ਤਰ੍ਹਾਂ ਦੀ ਉਹ ਪੜ੍ਹਾਈ, ਕਿੱਥੋਂ ਕਿੱਥੋਂ ਨੇ, ਉਹਦਾ ਬੇਸ ਕੀ ਰਿਹਾ ਹੈਗਾ, ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ।
ਮੈਂ ਮਨਦੀਪ ਕੌਰ, ਮੈਂਨੇ ਆਪਣੀ eighth class government model senior secondary school Sheron ਤੋਂ ਕੀਤੀ ਤੇ ਟੈਂਥ ਵੀ ਮੈਂਨੇ ਆਪਣੇ ਮਾਡਲ ਸਕੂਲ ਤੋਂ ਹੀ ਕੀਤੀ ਹੈ ਤੇ ਪਲੱਸ ਟੂ ਦੇ ਵਿੱਚ ਮੈਂ ਮੈਰੀਟੋਰੀਅਸ ਸਕੂਲ ਦੇ ਵਿੱਚੋਂ ਪਟਿਆਲੇ ਦੇ ਵਿੱਚੋਂ ਕੀਤੀ ਸੀਗੀ ਵਿਦ ਕਮਰਸ ਸਟਰੀਮ ਤੇ ਮੈਂ ਨੜਿਨਵੇਂ ਪਰਸੈਂਟ ਲਿਆਂਦੇ ਨੇ ਪਲੱਸ ਟੂ।
ਪੰਜਵੀਂ ਤੱਕ ਕਿੱਥੇ ਪੜ੍ਹੀਆਂ?
ਫਿਫਥ ਕਲਾਸ ਤੱਕ ਮੈਂ ਸਕੂਲ ਸ਼ੇਰੋਂ ਹੀ ਪੜ੍ਹੀ ਹਾਂ, ਗਵਰਨਮੈਂਟ ਸਕੂਲ ਦੇ ਵਿੱਚ।
ਮਤਲਬ ਕਹਿਣ ਦਾ ਇਹ ਹੈ ਕਿ ਇਹ ਜ਼ਰੂਰੀ ਨਹੀਂ ਹੁੰਦਾ ਵੀ ਤੁਸੀਂ ਵੱਡੇ ਵੱਡੇ ਕਨਵੈਂਟ ਸਕੂਲਾਂ ਦੇ ਵਿੱਚ ਪੜ੍ਹੋ ਤਾਂ ਹੀ ਬੱਚੇ ਤਰੱਕੀ ਕਰ ਸਕਦੇ ਨੇਗੇ। ਇਹ ਬੇਟੀ ਮਿਹਨਤ ਦੀ ਐਡੀ ਤਕੜੀ ਮਿਸਾਲ ਬਣੀ ਹੈ ਕਿ ਇਹਨੇ ਆਪਣੀ ਜਿਹੜੀ ਸ਼ੁਰੂ ਮੁੱਢ ਤੋਂ ਹੀ ਪੜ੍ਹਾਈ ਹੈ ਜਿਹੜੀ, ਉਹ ਸਰਕਾਰੀ ਸਕੂਲਾਂ ਦੇ ਵਿੱਚ ਕੀਤੀ ਹੈ। ਅੱਜ ਮੇਰੀ ਇਹਨਾਂ ਦੇ ਬਹੁਤ ਛੋਟੇ ਹੁੰਦਿਆਂ ਦੇ ਅਧਿਆਪਕ ਰਾਜ ਸਿੰਘ ਨਾਲ ਗੱਲ ਹੋ ਰਹੀ ਸੀ, ਉਹਨਾਂ ਨੇ ਦੱਸਿਆ ਕਿ ਇਹ ਬੇਟੀ ਪਹਿਲਾਂ ਸ਼ੁਰੂ ਸ਼ੁਰੂ ਦੇ ਵਿੱਚ ਕਿਸੇ ਪ੍ਰਾਈਵੇਟ ਸਕੂਲ 'ਚ ਜਾਂਦੀ ਸੀ। ਅਸੀਂ ਨੇ ਪਿਰਥੀ ਸਿੰਘ ਨੂੰ ਪ੍ਰੇਰ ਕੇ ਸਰਕਾਰੀ ਸਕੂਲ 'ਚ ਲਿਆਂਦਾ ਤੇ ਜਦੋਂ ਸਰਕਾਰੀ ਸਕੂਲ ਦੇ ਵਿੱਚ ਇਹਨਾਂ ਬੱਚਿਆਂ ਦੀ ਨਿਉ ਨੀ ਨੀਂਹ ਆ ਜਿਹੜੀ ਉਹ ਮਜ਼ਬੂਤ ਹੋ ਜਾਂਦੀ ਹੈ, ਫਿਰ ਤਰੱਕੀਆਂ ਕੋਈ ਮਾਇਨੇ ਨਹੀਂ ਰੱਖਦੀਆਂ। ਸੋ ਇਸ ਬੇਟੀ ਨੇ ਅ, ਪਿੰਡ ਸ਼ੇਰੋਂ ਦਾ ਤੇ ਇਲਾਕੇ ਦਾ ਨਾਮ ਰੋਸ਼ਨ ਕੀਤਾ। ਇਸ ਪਰਿਵਾਰ ਨੂੰ ਬਹੁਤ ਬਹੁਤ ਵਧਾਈ, ਲੱਖ ਲੱਖ ਵਧਾਈ। ਆਪ ਜੀ ਦੀ ਗੱਲਬਾਤ ਕਰਾਉਂਦੇ ਆ ਇਸ ਬੇਟੀ ਦੇ ਪਿਤਾ ਪਿਰਥੀ ਸਿੰਘ, ਜਿਹੜੇ ਕਿ ਮਿਹਨਤ ਮਜ਼ਦੂਰੀ ਕਰਕੇ ਆਪਦੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੇ ਨੇ। ਪਿਰਥੀ ਸਿੰਘ ਜੀ, ਦੱਸੋ ਤੁਹਾਨੂੰ ਕਿੰਨੀ ਕੁ ਖੁਸ਼ੀ ਹੈ, ਤੁਹਾਡੀ ਬੱਚੀ ਨੇ ਐਡਾ ਤਕੜਾ ਮੁਕਾਮ ਹਾਸਲ ਕੀਤਾ?
ਬਹੁਤ ਖੁਸ਼ੀ ਵਾਲੀ ਗੱਲ ਆ ਜੀ। ਮੈਂ ਤਾਂ ਕਹਿੰਦਾ ਘਰ ਘਰ ਬੱਚਾ ਇਹੋ ਜਿਹੀ ਹੋਵੇ, ਪੜ੍ਹੇ, ਹੋਰ ਪੜ੍ਹੇ ਜੀ, ਤਰੱਕੀਆਂ ਬਖਸ਼ੇ, ਵਧੀਆ ਨੌਕਰੀ ਲੱਗੇ ਜੀ। ਮੈਂ ਤਾਂ ਸਰਕਾਰਾਂ ਨੂੰ ਵੀ ਇਹੀ ਬੇਨਤੀ ਕਰਨਾ ਚਾਹੁੰਦਾ ਜਿਹੜੇ ਇਹੋ ਜਿਹੇ ਬੱਚੇ ਵੱਧ ਪੜ੍ਹਦੇ ਨੇ, ਉਹਨਾਂ ਦਾ ਸਹਿਯੋਗ ਦੇਣਾ ਚਾਹੀਦਾ ਗੌਰਮੈਂਟ ਨੂੰ।
ਜੀ, ਮੇਰੀ ਬੇਟੀ ਨੇ ਸਾਡਾ ਇੰਨਾ ਮਾਣ ਸਾਨੂੰ ਦਿੱਤਾ ਤੇ ਸਰਕਾਰ ਨੂੰ ਇਹਨਾਂ ਬਾਰੇ ਕੁਝ ਜ਼ਰੂਰ ਸੋਚਣਾ ਚਾਹੀਦਾ ਜੀ ਇਹ ਬੱਚਿਆਂ ਬਾਰੇ।
ਇੱਥੇ ਇੱਕ ਗੱਲ ਹੋਰ ਉੱਭਰ ਕੇ ਸਾਹਮਣੇ ਆਉਂਦੀ ਆ ਵੀ ਆਮ ਮੱਧ ਵਰਗੀ ਪਰਿਵਾਰ ਨੇ ਜਿਹੜੇ, ਉਹਨਾਂ ਨੂੰ ਉੱਚ ਵਿੱਦਿਆ ਦਿਵਾਉਣ ਦੇ ਵਿੱਚ ਬੱਚਿਆਂ ਨੂੰ ਬਹੁਤ ਵੱਡੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਜਿਹੜੇ ਲੋਕ ਆਪਣੇ ਪਰਿਵਾਰ ਦਾ ਗੁਜ਼ਾਰਾ ਹੀ ਮੁਸ਼ਕਲ ਨਾਲ ਕਰ ਸਕਦੇ ਹੋਣ, ਜਿਵੇਂ ਇਹ ਬੱਚੀ I S P C S ਅਫਸਰ ਬਣਨ ਦੇ ਲਾਇਕ ਹੈ, ਕਾਬਲ ਹੈ, ਬਣ ਸਕਦੀ ਹੈ, ਪਰ ਇਹਨਾਂ ਦੀ ਤਿਆਰੀ ਲਈ ਮਹਿੰਗੇ ਖਰਚੇ ਕਰਨ ਤੋਂ ਪਰਿਵਾਰ ਅਸਮਰੱਥ ਨੇ। ਸੋ ਸੀਮਤ ਸਾਧਨ ਨੇ। ਸੋ ਅਸੀਂ ਵੀ ਮੰਗ ਕਰਦੇ ਹਾਂ ਕਿ ਅਜਿਹੇ ਬੱਚਿਆਂ ਦੀ ਸਰਕਾਰ ਜ਼ਰੂਰ ਤੋਂ ਜ਼ਰੂਰ ਬਾਂਹ ਫੜੇ। ਤੇ ਹੁਣ ਆਪਾਂ ਬੇਟੀ ਨੂੰ ਪੁੱਛਾਂਗੇ ਕਿ ਉਹ ਵੱਡੇ ਹੋ ਕੇ ਕਿਸ ਮਕਾਮ ਤੇ ਪਹੁੰਚਣਾ ਚਾਹੁੰਦੀ ਆ।
ਮੇਰਾ ਸੁਪਨਾ ਮੈਂ ਵੱਡੀ ਹੋ ਕੇ ਬੈਂਕ ਮੈਨੇਜਰ ਬਣਾ ਤੇ ਅੱਗੇ ਵੀ ਪੜ੍ਹਦੀ ਰਹਾਂ ਤੇ ਹੋਰ ਵੀ ਕੁਝ ਬਣ ਸਕਾਂ।
ਸੋ ਬੇਟੀ ਨੇ ਦੱਸਿਆ ਕਿ ਉਹਦਾ ਸੁਪਨਾ ਜਿਹੜਾ ਉਹ ਬੈਂਕ ਮੈਨੇਜਰ ਬਣਨ ਦਾ ਹੈ ਜਾਂ ਬੈਂਕ ਅਮ, ਦੇ ਖੇਤਰ ਦੇ ਵਿੱਚ ਬਹੁਤ ਉੱਚੇ ਮੁਕਾਮ ਤੱਕ ਪਹੁੰਚਣ ਦਾ ਹੈ। ਸੋ ਅਸੀਂ ਉਮੀਦ ਕਰਦੇ ਹਾਂ ਤੇ ਅਰਦਾਸ ਕਰਦੇ ਹਾਂ ਪਰਮਾਤਮਾ ਅੱਗੇ ਕਿ ਪਰਮਾਤਮਾ ਵਾਹਿਗੁਰੂ ਇਹਦੀ ਹਰ ਇੱਛਾ ਪੂਰੀ ਕਰੇ। ਹੁਣ ਆਪਾਂ ਪੁੱਛਦੇ ਹਾਂ ਬੱਚੀ ਦੀ ਦਾਦੀ ਨੂੰ ਕਿੰਨੀ ਕੁ ਖੁਸ਼ੀ ਆ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਪ੍ਰਿਥੀ ਬੇਟਾ ਪ੍ਰਿਥੀ ਸਿੰਘ, ਉਹਦੀ ਪੁੱਤਰੀ ਮਨਦੀਪ ਕੌਰ, ਮੇਰੀ ਪੋਤਰੀ ਪੜ੍ਹਾਈ ਚੜ੍ਹ ਕੇ ਬੜੀ ਉੱਚੀ ਪੌੜੀ ਜਿਹੜੀ ਬੜਾ ਨਾਮ ਸ਼ਾਨ ਪੰਜਾਬ ਦਾ ਉੱਚਾ ਚੱਕਿਆ ਤੇ ਆਦੇ ਮਾਤਾ ਪਿਤਾ ਦਾ ਵੀ ਸਿਰ ਉੱਚਾ ਚੱਕਿਆ। ਮੈਂ ਇਹ ਮੰਗ ਕਰਦੀ ਸਰਕਾਰ ਤੋਂ ਵੀ ਇਹੋ ਜਿਹੇ ਬੱਚਿਆਂ ਦੀ ਤਰੱਕੀ ਪਾ ਕੇ ਮਿਹਨਤ ਜ਼ਰੂਰ ਕੁਛ ਨਾ ਕੁਛ ਕਰੇ ਸਰਕਾਰ, ਸੁਣੇ ਤੇ ਇਹਨੂੰ ਗਾਹਾਂ ਪਹੁੰਚਾਉਣ ਦੀ ਕੋਸ਼ਿਸ਼ ਕਰਨ।
ਹਾਂਜੀ ਚੇਅਰਮੈਨ ਸਾਹਿਬ, ਬੇਟੀ ਮਨਦੀਪ ਕੌਰ ਨੇ ਸੂਬੇ ਭਰ ਚੋਂ ਛੇਵਾਂ ਰੈਂਕ ਪ੍ਰਾਪਤ ਕਰਕੇ ਆਪਣੇ ਇਲਾਕੇ ਦਾ ਨਾਮ ਰੋਸ਼ਨ ਕੀਤਾ ਹੈ, ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ੀ ਹੋਈ ਹੈ। ਇੰਨੇ ਹੋਣਹਾਰ ਬੱਚਿਆਂ ਦਾ ਯਾਨੀ ਕਿ ਸਾਡੇ ਲਈ, ਪਰਿਵਾਰ ਲਈ, ਸਾਡੇ ਪਿੰਡ ਲਈ ਖਾਸ ਕਰਕੇ ਮਾਣ ਹੈ ਕਿ ਇਹਨਾਂ ਬੱਚਿਆਂ ਦਾ ਹੌਸਲਾ ਅਫਜ਼ਾਈ। ਅਤੇ ਅੱਜ ਮੈਂ ਤਾਂਹੀਓ ਸਪੈਸ਼ਲ ਚੱਲ ਕੇ ਇਲੈਕਸ਼ਨ ਦੇ ਵਿੱਚੋਂ ਡਿਊਟੀ ਛੱਡ ਕੇ ਮੈਂ ਬੇਟੀ ਨੂੰ ਸਨਮਾਨ ਕਰਨ ਲਈ ਉਰੇ ਪਹੁੰਚਿਆ, ਕਿਉਂਕਿ ਇਹ ਭਾਗਾਂ ਵਾਲੇ ਮਾਂ-ਬਾਪ ਹੁੰਦੇ ਨੇ। ਜਿੱਥੇ ਬੱਚੇ ਨੇ ਜਨਮ ਲਿਆ ਉਹ ਭੂਮੀ ਭਾਗਾਂ ਵਾਲੀ ਹੁੰਦੀ ਹੈ ਕਿ ਇੰਨੇ ਹੋਣਹਾਰ ਬੱਚੇ ਜਿੱਥੇ ਪੈਦਾ ਹੋਏ ਹੋਣ ਤੇ ਖੁਸ਼ੀ ਹੁੰਦੀ ਹੈ ਕਿ ਅਸੀਂ ਆਸ ਰੱਖਦੇ ਹਾਂ ਕਿ ਅੱਗੇ ਬੇਟੀ ਨੂੰ ਹੌਸਲਾ ਦੇਣ ਲਈ ਕਿ ਵੱਡਾ ਅਹੁਦਾ ਇਹਦੇ ਲਈ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹਨੂੰ ਬਲ ਬਖਸ਼ੇ ਤੇ ਅਸੀਂ ਵੀ ਕਹਿ ਸਕੀਏ ਵੀ ਸਾਡੀ ਕੁੜੀ ਡੀਸੀ ਲੱਗੀ ਹੈ, ਐਸਐਸਪੀ ਲੱਗੀ ਹੈ। ਮੈਂ ਆਸ ਵੀ ਕਰਦਾ ਬੇਟੀ ਤੋਂ, ਜਿਹੜੇ ਹਿਸਾਬ ਨਾਲ ਮੈਂ ਪਿਛਲੇ ਸਾਲ ਵੀ ਇਹਦੀ ਐਡਮਿਸ਼ਨ ਵੇਲੇ ਆਇਆ ਸੀਗਾ, ਜਦੋਂ ਪਟਿਆਲੇ ਐਡਮਿਸ਼ਨ ਹੋਈ ਹੈ ਤੇ ਉਦੋਂ ਮਿਲ ਕੇ ਗਿਆ ਸੀ, ਮੈਨੂੰ ਲੱਗਦਾ ਸੀਗਾ ਵੀ ਕੁਛ ਨਾ ਕੁਛ ਇਹ ਬੇਟੀ ਦੇ ਵਿੱਚ ਹੁਨਰ ਹੈਗਾ। ਜਿਹੜਾ ਬੱਚਾ ਪਹਿਲਾਂ ਸੋਚਦਾ ਮੈਂ ਇਹ ਕਰਨਾ, ਮੈਂ ਇਹ ਕਰਨਾ, ਇਹ ਬਣਨਾ, ਤਾਂ ਟਾਰਗੇਟ ਮੇਰੇ ਖਿਆਲ ਮੱਥਿਆ ਇਹਨੇ, ਸਿੱਧਾ ਇਹਨੇ ਮੀਲ ਪੱਥਰ ਨਹੀਂ ਵੇਖਣਾ। ਮੈਂ ਆਸ ਕਰਦਾ ਕਿ ਟਾਰਗੇਟ ਦੇ ਸਿਰੇ ਜਾ ਕੇ ਇਹਨੇ ਰੁਕਣਾ। ਤੇ ਵਧਾਈ ਦਿੰਦਾ ਇਹਦੇ ਮਦਰ ਫਾਦਰ ਨੂੰ, ਵਧਾਈ ਦਿੰਦਾ ਇਹਦੇ ਦਾਦਾ ਜੀ ਨੂੰ, ਦਾਦਾ ਜੀ ਨੂੰ ਵਧਾਈ ਦਿੰਦਾ ਕਿ ਇਹਨਾਂ ਨੇ ਆਪਣੇ ਬੱਚੇ ਨੇ ਮਾਂ ਬਾਪ ਦਾ ਨਾਂ ਉੱਚਾ ਕਰਿਆ, ਸਾਡੇ ਪਿੰਡ ਦਾ ਨਾਂ ਉੱਚਾ ਕਰਿਆ ਤੇ ਹਲਕੇ ਦਾ ਨਾਂ ਉੱਚਾ ਕਰਿਆ। ਪਰਮਾਤਮਾ ਨੂੰ ਬੇਨਤੀ ਕਰਦੇ ਹਾਂ ਕਿ ਬੱਚੇ ਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਬਲ ਬਖਸ਼ਣ ਕਿ ਇਹ ਆਪਣੇ ਟਾਰਗੇਟ 'ਤੇ ਪਹੁੰਚੇ, ਆਪਣੀ ਮੰਜ਼ਿਲ 'ਤੇ ਪਹੁੰਚੇ।
ਇੱਕ ਇਸ ਪਰਿਵਾਰ ਨੇ ਨਾ ਜੀ ਕੋਈ ਪ੍ਰਸ਼ਾਸਨਿਕ ਤੌਰ ਤੇ ਸਹਿਯੋਗ ਦੀ ਮੰਗ ਕੀਤੀ ਆ ਕਿ ਜਿੱਥੇ ਕਿਤੇ ਇਹਨਾਂ ਨੂੰ ਸਰਕਾਰੀ ਤੌਰ ਤੇ ਤੁਹਾਡੀ ਹੈਲਪ ਦੀ ਲੋੜ ਹੈ, ਤੁਸੀਂ ਕੀ ਵਿਸ਼ਵਾਸ ਦਿਵਾਉਂਦੇ ਹੋ ਵੀ ਤੁਸੀਂ ਪਰਿਵਾਰ ਦੇ ਨਾਲ ਖੜੇ ਹੋ?
ਮੈਂ ਪਹਿਲਾਂ ਵੀ ਐਡਮਿਸ਼ਨ ਵਾਸਤੇ ਦੋ ਚਾਰ ਬੰਦਿਆਂ ਨਾਲ ਗੱਲ ਕੀਤੀ ਹੈ। ਜਿਹੜਾ ਵੀ ਸਰਕਾਰ ਵੱਲੋਂ ਸਕੀਮਾਂ ਚੱਲਦੀਆਂ ਨੇ ਜਾਂ ਜੋ ਵੀ ਅਸੀਂ ਕੋਈ ਨਾ ਕੋਈ ਇਹੋ ਜਿਹਾ ਬੰਦਾ ਲੱਭਾਂਗੇ ਜਿਹੜਾ ਇਹਦੀ ਵੱਧ ਤੋਂ ਵੱਧ, ਜੇ ਨਾ ਵੈਸੇ ਤਾਂ ਸਰਕਾਰ 'ਚ ਕੋਈ ਨਾ ਕੋਈ ਇਹਨਾਂ ਸਕੀਮਾਂ 'ਚ ਹੈਗਾ, ਉਹਦੇ ਵਿੱਚ ਪਾਵਾਂਗੇ। ਅਗਰ ਜਿੱਥੇ ਤੱਕ ਮੇਰੀ ਲੋੜ ਪਊਗੀ, ਮੈਂ ਬੇਟੀ ਨੂੰ, ਪਰਿਵਾਰ ਨੂੰ ਪੂਰਾ ਵਿਸ਼ਵਾਸ ਦਵਾਇਆ ਕਿ ਮੈਂ ਇਸ ਹੋਣਹਾਰ ਬੱਚੇ ਲਈ ਆਪਣਾ ਪੂਰਾ ਟਾਈਮ ਲਾਵਾਂਗੇ, ਆਪਣਾ ਪੂਰਾ ਧਿਆਨ ਦੇਵਾਂਗੇ।
ਠੀਕ।